ਤੋ ਇਸ ਟਾਈਮ ਜੀ ਖੜ੍ਹੇ ਹਾਂ ਜੀ ਡੇਰਾ ਸਾਹਿਬ ਵਿਖੇ, ਜਿੱਥੇ ਕਿ Sri Guru Nanak Dev Ji ਦੀ ਵਿਆਹ ਦੀ ਰਸਮ ਅਦਾ ਕੀਤੀ ਜਾਂਦੀ ਸੀ, ਜਿੱਥੇ ਕਿ Sri Guru Nanak Dev Ji ਨੇ ਆਪਣੇ ਲਾਵਾਂ ਫੇਰੇ ਲਏ ਸੀ। ਸਾਡੇ ਨਾਲ ਇੱਥੋਂ ਦੇ ਕੋਈ ਸੇਵਾਦਾਰ ਅਮਨਦੀਪ ਸਿੰਘ ਜੀ ਵੀ ਸਾਡੇ ਨਾਲ ਮੌਜੂਦ ਹਨ। ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ ਕਿ ਇਸ ਇਤਿਹਾਸ ਬਾਰੇ ਕੋਈ ਚਾਨਣਾ ਪਾਉਣ ਸਾਡੇ ਦਰਸ਼ਕਾਂ ਨੂੰ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਵੱਡਿਆਂ ਭਾਗਾਂ ਵਾਲੇ ਹੋ ਜੋ ਧੰਨ ਧੰਨ ਸਾਹਿਬ Sri Guru Nanak Dev Ji ਮਹਾਰਾਜ, ਧੰਨ ਧੰਨ ਜਗਤ ਮਾਤਾ ਸੁਲੱਖਣੀ ਜੀ, ਇਹਨਾਂ ਦੇ ਵਿਆਹ ਸਥਾਨ Gurdwara Dera Sahib ਵਿਖੇ ਉਹਨਾਂ ਦੇ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੇ ਸਥਾਨ ਦੇ। ਸੋ ਧੰਨ ਧੰਨ Sri Guru Nanak Dev ਦੀ ਜਿਹੜੀ ਬਰਾਤ ਹੈ, ਉਸ ਸਮੇਂ ਹਾਥੀ ਘੋੜੇ ਤੇ ਬੈਲਾਂ ਤੇ ਚੱਲ ਕੇ ਸੁਲਤਾਨਪੁਰ ਲੋਧੀ ਤੋਂ ਇਸ ਬਟਾਲੇ ਦੀ ਧਰਤੀ ਤੇ ਪਹੁੰਚੀ, ਜਿਸ ਦਾ ਟਿਕਾਓ ਗੁਰਦੁਆਰਾ Kandh Sahib ਵਿਖੇ ਕੀਤਾ ਗਿਆ। ਉਸ ਤੋਂ ਅਗਲੇ ਦਿਨ ਜਿਹੜੇ ਆਨੰਦ ਕਾਰਜ ਧੰਨ Sri Guru Nanak Dev Ji ਦੇ ਹੋਏ, Gurdwara Dera Sahib ਵਿਖੇ ਹੋਏ। ਉਹ ਥੱਲੇ ਥੜਾ ਸਾਹਿਬ ਸੁਸ਼ੋਭਿਤ ਹੈ, ਨਾਲ ਖੂਹੀ ਹੈ ਮਾਤਾ ਸੁਲੱਖਣੀ ਜੀ ਦੇ ਘਰ ਦੀ ਉਸ ਸਮੇਂ ਦੀ ਪੁਰਾਤਨ। ਧੰਨ Sri Guru Nanak Dev Ji ਜਿਹੜੇ ਆਨੰਦ ਕਾਰਜ ਹੋਏ ਨੇ ਥੱਲੇ ਥੜਾ ਸਾਹਿਬ ਦੇ, ਉਸ ਸਮੇਂ ਜਦੋਂ ਲਾਵਾਂ ਕੀਤੀਆਂ ਜਾਂਦੀਆਂ ਸਨ, ਵੇਦੀ ਦੇ ਨਾਲ ਪਹਿਲਾਂ ਫੇਰੇ ਕੀਤੇ ਜਾਂਦੇ ਸਨ ਤੇ ਧੰਨ Sri Guru Nanak Dev Ji ਨੇ ਵੇਦੀ ਦੇ ਨਾਲ ਫੇਰੇ ਕਰਨ ਤੋਂ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਅਸੀਂ ਆਪਣੇ ਰੀਤੀ ਰਿਵਾਜਾਂ ਦੇ ਨਾਲ ਜਿਹੜੇ ਇਹ ਲਾਵਾਂ ਕਰਾਂਗੇ। ਫਿਰ ਉਸ ਸਮੇਂ ਧੰਨ Sri Guru Nanak Dev Ji ਨੇ ਇੱਥੇ ਮੂਲ ਮੰਤਰ ਦਾ ਪਾਠ ਲਿਖ ਕੇ ਉਸ ਦੇ ਨਾਲ ਪਰਿਕਰਮਾ ਕਰਕੇ ਚਾਰ ਤੇ ਇਸ ਤਰ੍ਹਾਂ ਧੰਨ Sri Guru Nanak Dev Ji ਦੇ ਜਿਹੜੇ ਆਨੰਦ ਕਾਰਜ ਹੋਏ। ਆਨੰਦ ਕਾਰਜ ਹੋਣ ਤੋਂ ਬਾਅਦ ਜੋ ਗੁਰੂ ਸਾਹਿਬ ਜੀ ਦੇ ਸਹੁਰਾ ਸਨ ਮੂਲ ਚੰਦ ਜੀ, ਸੱਸ ਚੰਦੋ ਰਾਣੀ ਜੀ, ਇਹ ਜੱਦੀ ਪਿੰਡ ਪੱਖੋਕੇ ਰੰਧਾਵਾ ਦੇ ਰਹਿਣ ਵਾਲੇ ਸਨ, dera baba nanak ਦੇ ਕੋਲ ਪਿੰਡ ਪੈਂਦਾ ਹੈ। ਜੋ ਗੁਰੂ ਸਾਹਿਬ ਜੀ ਦੇ ਸਹੁਰਾ ਸਨ ਉਹ ਵੀ ਪਟਵਾਰੀ ਸਨ, ਜੋ ਪਿਤਾ ਸਨ ਉਹ ਵੀ ਪਟਵਾਰੀ ਸਨ। ਜਦੋਂ ਉਹਨਾਂ ਦੇ ਬਦਲੀ ਹੋਈ ਗੁਰੂ ਸਾਹਿਬ ਜੀ ਦੇ ਸਹੁਰਾ ਦੀ, ਉਹ ਉਹਨਾਂ ਨੇ ਬਟਾਲੇ ਦੇ ਵਿੱਚ ਆਣ ਕੇ ਇੱਥੇ ਉਸ ਸਮੇਂ ਜਿਹੜਾ ਘਰ ਖਰੀਦਿਆ, ਜਿਹੜਾ ਮਾਤਾ ਸੁਲੱਖਣੀ ਦਾ ਜਨਮ ਵੀ ਇਸੇ ਸਥਾਨ ਤੇ ਹੋਇਆ। ਕਾਫੀ ਲੰਮਾ ਸਮਾਂ ਉਹ ਇਸ ਜਗ੍ਹਾ ਤੇ ਉਹਨਾਂ ਨੇ ਨੌਕਰੀ ਕੀਤੀ ਤੇ ਮਾਤਾ ਜੀ ਦਾ ਆਨੰਦ ਕਾਰਜ ਹੋਣ ਤੋਂ ਬਾਅਦ ਸੁਲੱਖਣੀ ਜੀ ਦਾ, ਗੁਰੂ ਸਾਹਿਬ ਜੀ ਦੇ ਜਿਹੜੇ ਸਹੁਰਾ ਸਨ ਮੂਲ ਚੰਦ ਜੀ, ਸੱਸ ਚੰਦੋ ਰਾਣੀ ਜੀ, ਉਹਨਾਂ ਦੀ ਜਦੋਂ ਰਿਟਾਇਰਮੈਂਟ ਹੋ ਗਈ ਤੇ ਉਹ ਇਸ ਘਰ ਨੂੰ ਛੱਡ ਕੇ ਜੱਦੀ ਪਿੰਡ ਪੱਖੋਕੇ ਰੰਧਾਵਾ dera baba nanak ਵਾਪਸ ਚਲੇ ਗਏ। ਤੇ ਇਹ ਜਿਹੜਾ ਘਰ ਕਾਫੀ ਸਮਾਂ ਪਹਿਲਾਂ ਬੰਦ ਪਿਆ ਰਿਹਾ, ਕਿਸੇ ਨੂੰ ਪਤਾ ਹੀ ਨਹੀਂ ਸੀ ਕਿ ਇਸ ਜਗ੍ਹਾ ਤੇ ਧੰਨ Sri Guru Nanak Dev Ji ਦੇ ਆਨੰਦ ਕਾਰਜ ਹੋਏ ਨੇ। ਫਿਰ ਕੁਝ ਸਮਾਂ ਬਤੀਤ ਹੋਇਆ ਤੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦਾ ਆਨੰਦ ਕਾਰਜ ਕਰਨ ਵਾਸਤੇ ਇਸ ਬਟਾਲੇ ਦੀ ਧਰਤੀ ਤੇ ਪਹੁੰਚੇ, ਜੋ ਇੱਥੋਂ 1 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਸਥਿਤ ਹੈ, ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ। ਉਸ ਸਮੇਂ ਛੇਵੇਂ ਪਾਤਸ਼ਾਹ ਦੇ ਪੰਜੇ ਪੁੱਤਰ ਆਏ ਨੇ ਨਾਲ, ਅਣੀ ਰਾਏ ਜੀ, ਸੂਰਜਮਲ ਜੀ, ਬਾਬਾ ਅਟਲ ਜੀ, ਬਾਬਾ ਗੁਰਦਿੱਤਾ ਜੀ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ, ਛੇਵੀਂ ਬੇਟੀ ਬੀਬੀ ਵੀਰੋ ਜੀ ਤੇ ਨਾਲ ਬਾਬਾ ਬੁੱਢਾ ਸਾਹਿਬ ਜੀ। ਉਸ ਸਮੇਂ ਛੇਵੇਂ ਪਾਤਸ਼ਾਹ ਨੇ ਬਟਾਲੇ ਦੀਆਂ ਸੰਗਤਾਂ ਨੂੰ ਬੇਨਤੀ ਕੀਤੀ ਕਿ ਇੱਥੇ ਸਾਡੇ ਵਡੇਰਿਆਂ ਦੀ ਜਗ੍ਹਾ ਹੈ ਵਿਆਹ ਵਾਲੀ, ਸਾਨੂੰ ਦੱਸੋ ਕਿੱਥੇ ਹੈ।
ਉਸ ਸਮੇਂ ਬਟਾਲੇ ਦੇ ਕਿਸੇ ਨੂੰ ਨਹੀਂ ਸੀ ਪਤਾ। ਉਹਨਾਂ ਛੇਵੇਂ ਪਾਤਸ਼ਾਹ ਅੱਗੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਕਿਰਪਾ ਕਰੋ ਕਿ ਸਾਨੂੰ ਉਹ ਜਗ੍ਹਾ ਦੱਸ ਕੇ ਜਾਓ ਕਿੱਥੇ ਹੈ। ਬਾਬਾ ਗੁਰਦਿੱਤਾ ਜੀ ਦਾ ਆਨੰਦ ਕਾਰਜ ਹੋਣ ਤੋਂ ਬਾਅਦ ਛੇਵੇਂ ਪਾਤਸ਼ਾਹ ਉਸ ਜਗ੍ਹਾ ਤੋਂ ਚੱਲ ਕੇ ਇਸ ਜਗ੍ਹਾ ਤੇ ਆਏ, ਮੱਥਾ ਟੇਕਿਆ ਤੇ ਜਿਹੜਾ ਥੜਾ ਸਾਹਿਬ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਬਣਾਇਆ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਸਥਾਨ, ਜਿੱਥੇ ਮਾਤਾ ਸੁਲੱਖਣੀ ਜੀ ਦੇ ਨਾਲ ਆਨੰਦ ਕਾਰਜ ਹੋਏ ਨੇ। ਸੋ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇਹ ਵਿਆਹ ਪੁਰਬ ਨੂੰ ਮਨਾਉਣ ਵਾਸਤੇ ਬਟਾਲੇ ਦੀ ਧਰਤੀ ਤੇ ਪਹੁੰਚਦੀਆਂ ਨੇ ਤੇ ਜੋ ਬਟਾਲੇ ਦੀਆਂ ਸੇਵਾ ਸੁਸਾਇਟੀਆਂ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਲ ਮਿਲ ਕੇ ਜਿਹੜਾ ਸਾਰਾ ਪ੍ਰਬੰਧ ਹੈ ਵਿਆਹ ਪੁਰਬ ਦਾ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਤੇ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ Sri Guru Nanak Dev Ji ਮਹਾਰਾਜ ਤੇ ਧੰਨ ਧੰਨ ਜਗਤ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਆਪਣੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋ ਵਿਆਹ ਕਾਰਜ ਜੋ ਕੀਤਾ ਗਿਆ ਸੀ, ਆਪਣੇ ਆਨੰਦ ਕਾਰਜ ਕੀਤੇ ਗਏ ਸੀ, ਉਹ ਕਿੰਨੀ ਤਰੀਕ ਨੂੰ ਕੀਤੇ ਗਏ ਸੀ?
ਆਪਣਾ 21 ਤਰੀਕ ਨੂੰ ਜਿਹੜੀ ਬਰਾਤ ਹੈ ਸੁਲਤਾਨਪੁਰ ਲੋਧੀ ਤੋਂ ਨਗਰ ਕੀਰਤਨ ਆਰੰਭ ਹੁੰਦਾ ਹੈ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ। ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਅਰਦਾਸ ਬੇਨਤੀ ਕਰਕੇ ਸੁਲਤਾਨਪੁਰ ਲੋਧੀ ਤੋਂ ਜਿਹੜਾ ਨਗਰ ਕੀਰਤਨ ਆਰੰਭ ਹੁੰਦਾ ਤੇ ਉਹ 21 ਤਰੀਕ ਨੂੰ ਰਾਤ ਨੂੰ Gurdwara Dera Sahib ਸਤਿ ਕਰਤਾਰੀਆਂ ਰਾਤ 10 ਵਜੇ ਜਿਹੜੀ ਸੰਗਤ ਪਹੁੰਚਦੀ ਹੈ। ਉਸ ਤੋਂ ਅਗਲੇ ਦਿਨ ਧੰਨ Sri Guru Nanak Dev Ji ਦੇ ਵਿਆਹ ਸਥਾਨ ਗੁਰਦੁਆਰਾ ਡੇਰਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਜਿਹੜੇ ਭੋਗ ਪੈਂਦੇ ਨੇ, ਉਸ ਤੋਂ ਉਪਰੰਤ 8 ਵਜੇ ਨਾਲ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਇਸ ਜਗ੍ਹਾ ਤੇ ਅਰਦਾਸ ਬੇਨਤੀ ਕਰਕੇ ਜਿਹੜਾ ਨਗਰ ਕੀਰਤਨ ਸਵੇਰੇ 8 ਵਜੇ ਨਾਲ ਆਰੰਭ ਹੁੰਦਾ ਹੈ ਤੇ ਸਾਰੇ ਬਟਾਲੇ ਸ਼ਹਿਰ ਦੀਆਂ ਪਰਿਕਰਮਾ ਕਰਕੇ ਰਾਤ ਨੂੰ 10 ਵਜੇ ਨਾਲ ਹੀ ਇਸੇ ਸਥਾਨ ਤੇ ਆਣ ਕੇ ਸਮਾਪਤੀ ਹੁੰਦੀ ਹੈ। ਤੇ ਸਮੂਹ ਸਾਧ ਸੰਗਤਾਂ ਜਥੇਬੰਦੀਆਂ ਦੇ ਨਾਲ ਰਲ ਮਿਲ ਕੇ ਇਹ ਜਿਹੜਾ ਕਾਰਜ ਕੀਤੇ ਜਾਂਦੇ ਨੇ। ਗੁਰੂ ਕੇ ਲੰਗਰ ਵੀ ਇਸ ਜਗ੍ਹਾ ਤੇ ਅਟੁੱਟ ਵਰਤਾਏ ਜਾਂਦੇ ਨੇ। ਬੇਅੰਤੀ ਪਦਾਰਥ ਇਸ ਜਗ੍ਹਾ ਤੇ ਵਰਤਾਏ ਜਾਂਦੇ ਨੇ। ਜਿਸ ਤਰ੍ਹਾਂ ਅੱਜ ਕੱਲ੍ਹ ਕਈਆਂ ਬੱਚਿਆਂ ਦੇ ਆਨੰਦ ਕਾਰਜ ਨਹੀਂ ਹੁੰਦੇ, ਉਹ ਇਸ ਜਗ੍ਹਾ ਤੇ ਅਰਦਾਸ ਬੇਨਤੀ ਕਰਾ ਕੇ ਜਾਂਦੇ ਨੇ, ਗੁਰੂ ਸਾਹਿਬ ਕਿਰਪਾ ਕਰੋ ਸਾਡਾ ਆਨੰਦ ਕਾਰਜ ਹੋ ਜਾਵੇ, ਬੱਚੇ ਦੀਆਂ ਦਾਤਾਂ ਮਿਲ ਜਾਵਣ। ਜਦੋਂ ਗੁਰੂ ਸਾਹਿਬ ਜੀ ਉਹਨਾਂ ਤੇ ਕਿਰਪਾ ਕਰਦੇ ਨੇ ਤੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਲੋਕੀ ਸ਼ੇਰੇ ਤੇ ਮਠਿਆਈਆਂ ਲੈ ਕੇ ਇਸ ਦਰਬਾਰ ਤੇ ਨਤਮਸਤਕ ਹੁੰਦੇ ਨੇ ਤੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਨੇ। ਸੋ ਧੰਨ Sri Guru Nanak Dev Ji ਮਹਾਰਾਜ ਤੇ ਧੰਨ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 Waheguru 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 Waheguru. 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 Waheguru.